السلام علیکم۔ ਉਮੀਦ ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। Rajvir Jawanda ਦੀ ਮੌਤ ਦਾ ਸੱਚ ਦੀਵਾਲੀ ਵਾਲੇ ਦਿਨ ਆਇਆ ਸਾਹਮਣੇ। ਕੀ ਵਾਕਈ ਸਭ ਨੂੰ ਧੋਖੇ ਵਿੱਚ ਰੱਖਿਆ ਗਿਆ ਸੀਗਾ? ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Rajvir Jawanda, ਜਿਨ੍ਹਾਂ ਦੀ ਮੌਤ ਦਾ ਇੱਕ ਸੱਚ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਯਾਨੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਦੇ ਉੱਤੇ ਵੀ ਸ਼ੱਕ ਕੀਤਾ। ਅਸੀਂ ਵੀ ਬਹੁਤ ਸਾਰੀਆਂ ਗੱਲਾਂ ਦੇ ਉਦਾਹਰਨ ਤੁਹਾਡੇ ਸਾਹਮਣੇ ਧਰੇ, ਪਰ ਆਖਿਰਕਾਰ ਕਹਿੰਦੇ ਜੀ ਦੀਵਾਲੀ ਵਾਲੇ ਦਿਨ, ਯਾਨੀ ਬਹੁਤ ਮੰਦਭਾਗੀ ਘਟਨਾ ਹੋਈ Rajvir Jawanda ਦੀ, ਪਰ ਦੀਵਾਲੀ ਵਾਲੇ ਦਿਨ ਇੱਕ ਬਹੁਤ ਵੱਡਾ ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜਿਹੜਾ ਕਿ ਸਾਡੇ ਕੱਲੇ ਕੱਲੇ ਪੰਜਾਬੀ ਨੂੰ ਇਸ ਗੱਲ ਦਾ ਬੜਾ ਇੰਤਜ਼ਾਰ ਸੀ ਕਿ Rajvir Jawanda ਦੀ ਮੌਤ ਦੇ ਪਿੱਛੇ ਕੋਈ ਵੱਡਾ ਕਾਰਨ ਹੋ ਸਕਦਾ ਹੈ। ਕੋਈ ਤਾਂ ਕਹਿੰਦਾ ਸੀ, ਕਹਿੰਦੇ ਜੀ ਐਕਸੀਡੈਂਟ ਨਹੀਂ ਲੱਗਦਾ, ਇਹ ਲੱਗਦਾ ਹੈ ਵੀ ਜਿਵੇਂ ਕਰਵਾਇਆ ਗਿਆ। ਪਰ ਪੂਰੇ ਸੱਚ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਕਿ ਹੈਰਾਨ ਕਰ ਦੇਣ ਵਾਲਾ ਖੁਲਾਸਾ ਉਹਨਾਂ ਦੇ ਹੀ ਇੱਕ ਦੋਸਤ ਬੰਨੀਓਂ ਔਰ ਪੰਜਾਬ ਭਰ ਦੇ ਲੋਕਾਂ ਨੂੰ ਬਹੁਤ ਵੱਡਾ ਮੈਸੇਜ ਇਸ ਗੱਲ ਦਾ ਜਾਣਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਡਾਕਟਰਾਂ ਤੇ ਵੀ ਸ਼ੱਕ ਕੀਤਾ। ਕਹਿੰਦੇ ਜੀ ਡਾਕਟਰਾਂ ਦੀ ਵਜ੍ਹਾ ਦੇ ਨਾਲ Rajvir Jawanda ਦੇ ਪਰਿਵਾਰ ਦੇ ਨਾਲ ਬਹੁਤ ਵੱਡਾ ਧੋਖਾ ਤੇ Rajvir Jawanda ਦੇ ਨਾਲ ਹੋ ਗਿਆ। ਪਰ ਇਹ ਗੱਲਾਂ ਦੇ ਵਿੱਚੋਂ ਕੁਝ ਐਸੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਪੰਜਾਬ ਦੇ ਲੋਕਾਂ ਨੇ ਕਦੇ ਨਹੀਂ ਸੋਚੀ ਸੀ। ਪਰ Rajvir Jawanda ਦੀ ਇਸ ਖਬਰ ਨੇ ਪੂਰੇ ਪੰਜਾਬ ਭਰ ਨੂੰ ਤਸੱਲੀ ਕਰਵਾ ਦਿੱਤੀ ਹੈ ਕਿ Rajvir Jawanda ਦੇ ਨਾਲ ਭਾਈ ਏਦਾਂ ਹੀ ਹੋਇਆ ਹੈ, ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਸੋਚਿਆ ਸੀ। ਦਰਅਸਲ ਦੇ ਵਿੱਚ ਉਹ ਗੱਲ ਤਾਂ ਨਹੀਂ ਹੈ, ਪਰ ਉਹਦੇ ਦੋਸਤ ਨੇ ਇੱਕ ਬਹੁਤ ਵੱਡਾ ਖੁਲਾਸਾ ਦੀਵਾਲੀ ਤੋਂ ਪਹਿਲਾਂ ਹੀ ਕਹਿ ਸਕਦੇ ਹਾਂ, ਜਿਵੇਂ ਅੱਜ 20 ਤਰੀਕ ਹੈ, ਅੱਜ ਉਸ ਦੇ ਦੋਸਤ ਨੇ ਸਾਡੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ Rajvir Jawanda ਦੀ ਮੌਤ ਦਾ ਅਸਲੀ ਸੱਚ ਇਹ ਹੈ ਕਿ ਭਾਈ ਪੰਜਾਬ ਦੇ ਲੋਕਾਂ ਨੇ ਦੇਖੋ ਕਿੰਨੇ ਲੋਕਾਂ ਤੇ ਦੋਸ਼ ਲਾਏ। ਕੋਈ ਕਹਿੰਦਾ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋ ਗਿਆ, ਫਿਰ ਇੱਕ ਬਲੈਰੋ ਗੱਡੀ ਦਾ ਬਹੁਤ ਵੱਡਾ ਜ਼ਿਕਰ ਹੋਇਆ, ਉਹ ਵੀ ਤੁਸੀਂ ਸੁਣ ਲਿਆ। ਪੂਰੀ ਐਂਡ ਤੱਕ ਵੀਡੀਓ ਸੁਣ ਕੇ ਉਸ ਤੋਂ ਬਾਅਦ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੇ ਆ। ਪਹਿਲਾਂ ਤੇ ਦੋਸਤ ਦੀ ਗੱਲ ਸੁਣਦੇ ਆ ਕਿ ਕੀ ਕਹਿੰਦੇ ਨੇ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
TRP ਲਈ ਨਾ ਕਈ ਲੋਕੀ ਘਰੇ ਬਹਿ ਕੇ ਗੱਲਾਂ ਕਰੀ ਜਾਂਦੇ ਆ।
ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਜਾਣਾ ਹਰ ਕਿਸੇ ਲਈ ਅਸਹਿ ਹੈ ਤੇ ਹਰ ਕਿਸੇ ਦੇ ਵੱਲੋਂ ਉਸ ਦੀ ਮੌਤ ਤੇ ਉਹ ਦੁੱਖ ਪ੍ਰਗਟ ਕੀਤਾ ਗਿਆ, ਜਿਵੇਂ ਕੋਈ ਆਪਣਾ ਇਸ ਜਹਾਨ ਤੋਂ ਚਲਾ ਗਿਆ ਹੋਵੇ।
ਤੇ ਰਾਜਵੀਰ ਜੰਮਿਆ ਇੱਕ ਮਾਂ ਨੇ ਸੀ, ਪਰ ਦੁਨੀਆ ਤੋਂ ਉਹ ਲੱਖਾਂ ਮਾਵਾਂ ਦਾ ਹੋ ਕੇ ਗਿਆ। ਲੱਖਾਂ ਮਾਵਾਂ ਦਾ ਕਾਲਜਾ ਉਸ ਦੇ ਜਾਣ ਨਾਲ ਵਲੂੰਧਰਿਆ ਗਿਆ ਤੇ ਉੱਥੇ ਹੀ ਉਸ ਦੀ ਮੌਤ ਤੋਂ ਬਾਅਦ ਲੋਕਾਂ ਨੂੰ ਰਾਜਵੀਰ ਦੀ ਮੌਤ ਹਾਦਸਾ ਨਹੀਂ ਬਲਕਿ ਇੱਕ ਜਾਣਬੁੱਝ ਕੇ ਕੀਤਾ ਗਿਆ ਕਾਰਨਾਮਾ ਲੱਗ ਰਿਹਾ ਹੈ ਤੇ ਹਰੇਕ ਬੰਦੇ ਦੇ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਹਨ। ਕੋਈ ਕਹਿ ਰਿਹਾ ਹੈ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਉਸ ਨਾਲ ਜਾਣਬੁੱਝ ਕੇ ਪਲੈਨਿੰਗ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਹਾਲਾਂਕਿ ਲੋਕ ਇੱਥੋਂ ਤੱਕ ਵੀ ਕਹਿ ਰਹੇ ਹਨ ਕਿ ਰਾਜਵੀਰ ਜਵੰਦੇ ਦੇ ਦੋਸਤ ਹੀ ਉਸ ਨਾਲ ਗੱਦਾਰੀ ਕਰ ਗਏ, ਕਿਉਂਕਿ ਉਹ ਅਜੇ ਤੱਕ ਵੀ ਮੀਡੀਆ ਸਾਹਮਣੇ ਕਿਉਂ ਨਹੀਂ ਆਏ। ਤੇ ਰਾਜਵੀਰ ਆਪਣੇ ਪੰਜ ਦੋਸਤਾਂ ਦੇ ਨਾਲ ਹੀ ਰਾਈਡ ਕਰਨ ਹਰ ਵਾਰ ਜਾਂਦਾ ਹੁੰਦਾ ਸੀ ਤੇ ਲੋਕਾਂ ਦੇ ਮਨ ਵਿੱਚ ਅਜੇ ਵੀ ਸ਼ੰਕਾ ਹੈ ਕਿ ਇੰਨੀ ਮਹਿੰਗੀ ਪੋਸ਼ਾਕ ਪਾਉਣ ਤੇ ਲੱਖਾਂ ਦੇ ਹੈਲਮਟ ਪਾਉਣ ਦੇ ਬਾਵਜੂਦ ਵੀ ਰਾਜਵੀਰ ਦੇ ਇੰਨੀ ਚੋਟ ਆਖਰ ਲੱਗ ਕਿਵੇਂ ਗਈ। ਕੁੱਲ ਮਿਲਾ ਕੇ ਅਜੇ ਤੱਕ ਵੀ ਲੋਕਾਂ ਲਈ ਰਾਜਵੀਰ ਦੀ ਮੌਤ ਇੱਕ ਰਹੱਸ ਹੈ ਤੇ ਹਰੇਕ ਬੰਦਾ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਹੈ ਤੇ ਕੁਝ ਤਾਂ ਉਸ ਦੀ ਮੌਤ ਦੇ ਪਿੱਛੇ ਛੁਪਾਇਆ ਜਾ ਰਿਹਾ ਹੈ ਤੇ ਕੋਈ ਡਾਕਟਰਾਂ ਦੀ ਅਣਗਹਿਲੀ ਕਹਿ ਰਿਹਾ ਹੈ, ਕੋਈ ਪੁਲਿਸ ਦੀ ਨਾਕਾਮੀ ਤੇ ਕੋਈ ਪ੍ਰਸ਼ਾਸਨ ਦੀ ਗਲਤੀ ਦੱਸ ਰਿਹਾ ਹੈ। ਪਰ ਪੁਲਿਸ ਨੇ ਇਸ ਮਸਲੇ ਤੇ ਸਭ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਸਿਰਫ ਤੇ ਸਿਰਫ ਅਵਾਰਾ ਸਾਨ੍ਹਾਂ ਦੀ ਚਪੇਟ ਵਿੱਚ ਆ ਕੇ ਹੋਈ ਹੈ।
ਯਾਨੀ Rajvir Jawanda ਦੇ ਦੋਸਤਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਭਾਈ Rajvir Jawanda ਨੂੰ ਲੈ ਕੇ ਬਹੁਤ ਸਾਰੇ ਨਿਊਜ਼ ਚੈਨਲ, ਬਹੁਤ ਸਾਰੇ ਸਾਡੇ ਵਰਗੇ ਚੈਨਲ ਨੇ ਜਿਹੜੇ ਸੋਸ਼ਲ ਮੀਡੀਆ ਤੇ, ਉਹਨਾਂ ਲੋਕਾਂ ਨੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਕਿ Rajvir Jawanda ਦਾ, ਦੇਖੋ, ਸ਼ੰਕਾ ਪੂਰੇ ਪੰਜਾਬ ਨੂੰ ਹਲੇ ਵੀ ਹੈ ਕਿ Rajvir Jawanda ਦੇ ਨਾਲ ਕੋਈ ਨਾ ਕੋਈ ਇਹ ਮਾਮਲਾ ਕਰਵਾਇਆ ਗਿਆ, ਪਰ ਉਹਦੇ ਦੋਸਤ ਨੇ ਨਿਰਪੱਖ ਕੀਤਾ ਹੈ। ਉਹ ਕਹਿੰਦਾ ਜੀ ਇਹਦੇ ਵਿੱਚ ਕੋਈ ਦੋ ਰਾਇਮਾ ਨਹੀਂ ਹੈ, ਨਾ ਤਾਂ ਬਲੈਰੋ ਗੱਡੀ ਵੱਜੀ ਹੈ ਔਰ ਨਾ ਹੀ ਕਿਸੇ ਨੇ ਜਾਣਬੁੱਝ ਕੇ ਕਰਵਾਇਆ। ਉਹ ਕਹਿੰਦਾ ਜੀ ਇਹਦੇ ਵਿੱਚ ਤਾਂ ਪਸ਼ੂਆਂ ਦੀ ਚਪੇਟ ਦੇ ਵਿੱਚ Rajvir Jawanda ਆ ਗਏ ਸੀ, ਇਸ ਕਰਕੇ Rajvir Jawanda ਦੇ ਨਾਲ ਇਹ ਹਾਦਸਾ ਵਾਪਰਿਆ ਸੀ। ਪਰ ਕੁਝ ਲੋਕਾਂ ਨੇ, ਸਾਡੇ ਹੀ ਪੰਜਾਬ ਦੇ ਭੈਣ ਭਰਾਵਾਂ ਨੇ ਇਹ ਗੱਲ ਨੂੰ ਨਹੀਂ ਮੰਨਿਆ, ਸਵੀਕਾਰ ਨਹੀਂ ਕੀਤਾ ਕਿ Rajvir Jawanda ਦੀ ਮੌਤ ਪਸ਼ੂਆਂ ਦੇ ਨਾਲ ਹੋਈ ਹੈ, ਬਲਕਿ ਸਾਡੇ ਪੰਜਾਬ ਦੇ ਲੋਕਾਂ ਨੇ ਉਸ ਦਾ ਉਲਟਾ ਸੋਚਿਆ, ਉਲਟਾ ਸਮਝਿਆ। ਕਹਿੰਦੇ ਜੀ ਇੱਕ ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ, ਬਲੈਰੋ ਗੱਡੀ ਦੇ ਵਿੱਚ ਵੱਜੇ ਨੇ। ਬਹੁਤ ਸਾਰੇ ਲੋਕ ਕਹਿੰਦੇ ਜੀ ਉਹਦੇ ਦੋਸਤਾਂ ਨੇ ਕਰਵਾ ਦਿੱਤਾ ਹੋਣਾ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਈਆਂ, ਪਰ ਅਸਲ ਸੱਚ ਇਹ ਹੈ ਵੀ Rajvir Jawanda ਦੀ ਹੁਣ ਤੱਕ ਦੀ ਜਿੰਨੀ ਵੀ ਇਨਫੋਰਮੇਸ਼ਨ ਮਿਲੀ ਹੈ ਡਿਟੇਲ ਦੇ ਆਧਾਰ ਤੇ, ਪੰਜਾਬ ਦੀ ਪੁਲਿਸ ਬੰਨੀਓਂ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਗਏ।
ਕਿ ਭਾਈ ਸਾਡੇ ਇਲਾਕੇ ਦੇ ਵਿੱਚ ਐਕਸੀਡੈਂਟ ਹੋਇਆ ਰਾਜਵੀਰ ਦਾ, ਜਵੰਦੇ ਦਾ, ਪਰ ਇਹਦੇ ਵਿੱਚ ਕੋਈ ਗੱਡੀ ਦਾ ਜ਼ਿਕਰ ਸਾਨੂੰ ਨਹੀਂ ਮਿਲਿਆ, ਨਾ ਸਾਨੂੰ ਕੋਈ ਗੱਡੀ ਹੱਥ ਲੱਗੀ ਹੈ। Rajvir Jawanda ਦੀ ਮੌਤ ਦਾ ਕਾਰਨ ਉਹਨਾਂ ਨੇ ਵੀ ਪਸ਼ੂਆਂ ਦੇ ਵਿੱਚ ਵੱਜ ਕੇ ਜਿਹੜਾ ਕਿ ਐਕਸੀਡੈਂਟ ਹੋਇਆ, ਇਹੀ ਦੱਸਿਆ। ਨਾਲ ਦੇ ਦੋਸਤਾਂ ਵੱਲੋਂ ਵੀ ਕਿਹਾ ਗਿਆ, ਕਈ ਦੋਸਤ ਉਹਦੇ ਸਾਹਮਣੇ ਆ ਗਏ ਨیں, اوہ ਕਹਿੰਦੇ ਨੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ, ਕੋਈ ਵੀ ਸੋਚੀ ਸਮਝੀ ਇਹਦੇ ਵਿੱਚ ਸਾਜ਼ਿਸ਼ ਨਹੀਂ ਹੈ ਔਰ ਨਾ ਹੀ ਇਹਦੇ ਪਿੱਛੇ ਕੋਈ ਹੱਥ ਹੈ ਕਿਸੇ ਦਾ। ਇਹ ਉਹਦੇ ਦੋਸਤਾਂ ਵੱਲੋਂ ਬਹੁਤ ਵੱਡੇ ਖੁਲਾਸੇ ਅਕਸਰ ਮੀਡੀਆ ਦੇ ਵਿੱਚ ਆ ਕੇ ਕੀਤੇ ਗਏ ਨੇ। ਤਾਂ ਹੁਣ Rajvir Jawanda, ਦੀਵਾਲੀ ਦਾ ਦੇਖੋ ਅੱਜ ਤਿਉਹਾਰ ਹੈ, ਪੂਰਾ ਦੇਸ਼, ਪੂਰੇ ਵਰਲਡ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਅਸੀਂ ਵੀ ਕਾਮਨਾ ਕਰਦੇ ਹਾਂ ਜਿੰਨੇ ਸਾਡੇ ਪੰਜਾਬੀ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ, ਪਰ ਰਾਜਵੀਰ ਵਰਗੇ ਜਿਹੜੇ ਸਾਡੇ ਹੋਣਹਾਰ ਕਲਾਕਾਰ, ਹੀਰੇ, ਸਾਡੇ ਪੰਜਾਬ ਦੇ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਤੇ ਮਾਂ ਬੋਲੀ ਪੰਜਾਬੀ ਨੂੰ ਇੰਨਾ ਪਿਆਰ ਕਰਨ ਵਾਲੇ ਤੇ ਉੱਚਾ ਲਿਜਾਣ ਵਾਲੇ ਅੱਜ ਸਾਡੇ ਵਿੱਚ ਨਹੀਂ ਹੈ। ਇਸ ਗੱਲ ਦਾ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਦੁੱਖ ਹੈ, ਕਿਉਂਕਿ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ, ਇੱਕ ਬਹੁਤ ਵੱਡਾ ਨਾਮ ਪੰਜਾਬ ਦਾ ਸਾਡੇ ਵਿੱਚ ਨਹੀਂ ਰਿਹਾ। ਜਿਵੇਂ ਕਿ ਪਹਿਲਾਂ ਸਿੱਧੂ ਮੂਸੇਵਾਲਾ, ਬਹੁਤ ਸਾਰੇ ਕਲਾਕਾਰ ਨੇ, ਨਾਮ ਨਹੀਂ ਲੈ ਸਕਦੇ, ਇੰਨੇ ਕਲਾਕਾਰ ਨੇ ਜਿਹੜੇ ਸਾਡੇ ਵਿੱਚ ਅੱਜ ਮੌਜੂਦ ਨਹੀਂ ਹੈ। ਉਹਨਾਂ ਦੀਆਂ ਆਤਮਾ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ੇ ਪ੍ਰਮਾਤਮਾ, ਆਪਦੇ ਚਰਨਾਂ ਦੇ ਵਿੱਚ ਰੱਖੇ। ਤਾਂ ਸਾਡੇ ਵੱਲੋਂ ਇਹੀ ਕਾਮਨਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ ਕਿ ਚੜ੍ਹਦੀ ਕਲਾ ਦੇ ਵਿੱਚ ਤੁਹਾਡੀ ਦੀਵਾਲੀ ਰਹੇ। ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਮੇਰੀਆਂ ਇਹੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਸਦਾ ਲਈ ਨੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Rajvir Jawanda ਦੀ ਮੌਤ ਤੋਂ ਬਾਅਦ ਬਹੁਤ ਸਾਰੇ ਪੰਜਾਬੀਆਂ ਦਾ ਇਹ ਕਹਿਣਾ ਸੀਗਾ ਕਿ Rajvir Jawanda ਦੀ ਮੌਤ ਐਕਸੀਡੈਂਟ ਦੇ ਨਾਲ ਨਹੀਂ ਹੋਈ, ਪਸ਼ੂ ਜਿਹੜੇ ਆ ਉਹ ਆ ਕੇ ਨਹੀਂ ਟਕਰਾਏ ਹੈਗੇ, ਬਲਕਿ ਕਿਸੇ ਬਲੈਰੋ ਗੱਡੀ ਦਾ ਜ਼ਿਕਰ ਕੀਤਾ ਜਾਣ ਡਿਆ ਸੀ ਕਿ ਇਹਦੇ ਨਾਲ ਟੱਕਰ ਹੋਈ ਹੈ। ਉਹਨਾਂ ਦੇ ਸਾਥੀਆਂ ਦੇ ਬਾਰੇ ਵੀ ਜਿਹੜਾ ਵਾ ਖਦਸ਼ਾ ਜ਼ਾਹਰ ਕੀਤਾ ਜਾਣ ਡਿਆ ਸੀ ਕਿ ਹੋ ਸਕਦਾ ਵੈ ਉਹ ਇਸ ਐਕਸੀਡੈਂਟ ਦੇ ਵਿੱਚ ਸ਼ਾਮਲ ਹੋਣ, ਜਾਂ ਡਾਕਟਰਾਂ ਦੀ ਜਿਹੜੀ ਅਣਗੌਲੀ ਦੇ ਬਾਰੇ ਕਿਹਾ ਜਾ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਉਹਨਾਂ ਨੇ ਕੋਤਾਹੀ ਕੀਤੀ ਹੈਗੀ ਹੈ, ਜਿਸ ਦੀ ਵਜ੍ਹਾ ਤੋਂ Rajvir Jawanda ਦੀ ਮੌਤ ਹੋਈ ਹੈ। ਉਹਨਾਂ ਦੇ ਪਰਿਵਾਰ ਨੂੰ ਔਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਧੋਖੇ ਵਿੱਚ ਰੱਖਿਆ ਗਿਆ ਵੇ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਸੀਗੇ ਪੰਜਾਬੀਆਂ ਦੇ ਜ਼ਿਹਨਾਂ ਦੇ ਵਿੱਚ, ਉਹ ਲੋਕ ਜਿਹੜੇ ਉਹਨਾਂ ਨੂੰ ਚਾਹੁੰਦੇ ਸੀਗੇ, ਉਹਨਾਂ ਨੂੰ ਮੁਹੱਬਤ ਕਰਦੇ ਸੀ, ਉਹਨਾਂ ਦੇ ਜ਼ਿਹਨਾਂ ਦੇ ਵਿੱਚ। ਪਰ ਪ੍ਰਸ਼ਾਸਨ ਨੇ ਜਿਹੜੀ ਰਿਪੋਰਟ ਦਿੱਤੀ ਹੈ, ਉਸ 'ਚ ਕਲੀਅਰ ਹੋ ਗਿਆ ਹੈ ਕਿ Rajvir Jawanda ਦੀ ਮੌਤ ਜਿਹੜੀ ਹੈ ਪਸ਼ੂਆਂ ਦੇ ਟੱਕਰ ਦੇ ਨਾਲ ਹੀ ਹੋਈ ਹੈ। ਜੋ ਕੁਛ ਖਦਸ਼ਾਤ ਜ਼ਾਹਰ ਕੀਤੇ ਜਾਂਦੇ ਸੀ, ਜਿਹੜੇ ਸਵਾਲ ਚੁੱਕੇ ਜਾਂਦੇ ਸੀ, ਉਹ ਸਭ ਬੇਬੁਨਿਆਦ ਹੈਗੇ ਹੈ। ਅਸਲ ਸੱਚ ਜਿਹੜਾ ਵਾ ਉਹ ਸਭ ਦੇ ਸਾਹਮਣੇ ਆ ਗਿਆ ਹੈਗਾ ਵਾ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਜੇ ਇਸ ਰਿਪੋਰਟ ਦੇ ਬਾਰੇ ਜਿਹੜੀ ਪ੍ਰਸ਼ਾਸਨ ਨੇ ਦਿੱਤੀ ਹੈਗੀ ਹੈ, ਕਿ ਉਹ ਸਹੀ ਹੈ ਜਾਂ ایہہ ਹਜੇ ਵੀ ਜਿਹੜਾ ਵਾ ਉਹ ਮੁਕੰਮਲ ਹਕਾਇਕ ਨਹੀਂ ਸਭ ਦੇ ਸਾਹਮਣੇ ਲਿਆਏ ਜਾ ਰਹੇ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।